ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼ੁਰੂ ਕੀਤੀਆਂ ਨਸ਼ਾ ਵਿਰੁੱਧ ਚੱਲ ਰਹੀ ਜੰਗ ਫਾਰਮਾ ਓਪੀਡੀਸ ਦੇ ਖਿਲਾਫ ਵੱਡੀ ਫੂਫੀਆ ਜਾਣਕਾਰੀ ਤੇਦਾਰਤ ਕਾਰਵਾਈ ਕਰਦਿਆਂ ਪੰਜਾਬ ਪੁਲਿਸ ਨੇ ਉੱਤਰ ਪ੍ਰਦੇਸ਼, ਗੁਜਰਾਤ ਸਥਿਤ ਫਾਰਮਾ ਫੈਕਟਰੀਆਂ ਤੋਂ ਚੱਲ ਰੇ ਗੈਰ ਕਾਨੂੰਨੀ ਓਪੀਡੀਓਜ਼ ਨੂੰ ਅੰਤਰਰਾਸ਼ਟਰੀ ਸਪਲਾਈ ਕਰਨ ਵਾਲੀਆਂ ਇਕਾਈਆਂ ਦੇ ਅੰਤਰਰਾਸ਼ਟਰੀ ਨੈੱਟਵਰਕ ਦਾ ਪਰਦਾਫਾਸ਼ ਕੀਤਾ ਹੈ ਇਹ ਜਾਣਕਾਰੀ ਪੁਲਿਸ ਕਮਿਸ਼ਨਰ ਅਮਿਤ ਸਰ ਗੁਰਪ੍ਰੀਤ ਸਿੰਘ ਪੁਲਿਸ ਅਥਾਰਟੀ ਇਸ ਸਬੰਧੀ ਮੁਕੱਦਮਾ ਇਸ ਵਿੱਚ ਮੁਕਦਮਾ ਅਮਿਸਰ ਸਿੱਟੀ ਪੁਲਿਸ ਨੂੰ 14000 500 ਟਰਾਮਾਡੋਲ ਗੋਲੀਆਂ ਦੀ ਬਰਾਮਦਗੀ ਤੋਂ ਬਾਅਦ ਗ੍ਰਿਫਤਾਰ ਕੀਤੇ ਗਏ ਅਮਿਸਰ ਦੇ ਪ੍ਰਿੰਸ ਨਾਮ ਦੇ ਇੱਕ ਨਸ਼ਾ ਤਸਕਰ ਦੀ ਗ੍ਰਿਫਤਾਰੀ ਤੋਂ ਬਾਅਦ ਕੀਤੀ ਗਈ ਹੈ ਇੱਕ ਮਹੀਨੇ ਦੀ ਲੰਬੀ ਬਰੀਕੀ ਜਾਂਚ ਤੋਂ ਬਾਅਦ ਇਹ ਨਤੀਜੇ سامنے ਆਏ ਨੇ ਸੀਪੀ ਗੁਰਪ੍ਰੀਤ ਸਿੰਘ ਨੇ ਸੀਪੀ ਗੁਰਪ੍ਰੀਤ ਸਿੰਘ ਪੁਲ ਨੇ ਦੱਸਿਆ ਹੈ ਕਿ ਪੁੱਛਗਿੱਛ ਦੌਰਾਨ ਮੁਲਜ਼ਮ ਨੇ ਖੁਲਾਸਾ ਕੀਤਾ ਹੈ ਕਿ ਉਹ ਮੇਜ਼ਰ ਦੇ ਕੈਂਟ ਤੇ ਨਸ਼ੀਲੀਆਂ ਗੋਲੀਆਂ ਸਪਲਾਈ ਕਰਦਾ ਸੀ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਵਿਚਰਨर्देश ਨੇ ਕਿ ਪੰਜਾਬ ਨੂੰ ਆਪਾਂ ਡਰੱਗ ਫ੍ਰੀ ਬਣਾਉਣਾ ਹੈ ਉਹਦੇ ਚ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਲਗਾਤਾਰ ساری ਸਾਡੀ ਫੋਰਸ ਸਾਡੇ ਆਫਸਰ ਬਹੁਤ ਮਿਹਨਤ ਕਰ ਰਹੇ ਨੇ ਔਰ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਡਰੱਗ ਫ੍ਰੀ ਰਿਕਵਰੀ ਹੋਈ ਹੈ ਪਿਛਲੇ ਦਿਨਾਂ ਚ ਵੀ ਔਰ ਉਸੇ ਲੜੀ ਦੇ ਵਿੱਚ ਅਸੀਂ 12 ਡਰੱਗ ਸਮੱਗਲਰ ਫੜੇ ਨੇ ਔਰ ਸਿੰਥੈਟਿਕ ਡਰੱਗਸ ਦੀ ਮੈਂ ਸਮਝਦਾ ਬਹੁਤ ਵੱਡੀ ਤੇ ਸਿਗਨੀਫੀਕੈਂਟ ਰਿਕਵਰੀ ਅਸੀਂ ਕੀਤੀ ਹੈ ਇੰਟਰ ਸਟੇਟ 15.8 ਲੱਖ ਗੋਲੀਆਂ ਫੜੀਆਂ ਗਈਆਂ ਜਿਹੜੀ ਕਿ ਟ੍ਰੈਮਾਡੋਲ ਔਰ ਐਲਪਰਾਜ਼ੋਲਮ ਇਹ ਦੋ ਸాల్ట్స్ ਨੇ ਜਿਹੜੇ ਕਿ ਹੈਬਿਟ ਫਾਰਮਿੰਗ ਵੀ ਨੇ ਤੇ ਉਹ ਆਮ ਸਿੰਥੈਟਿਕ ਡਰਗ ਜਿੱਥੇ ਵੀ ਯੂਜ਼ ਹੁੰਦੀ ਹੈ ਡਰਗ ਅਬਿਊਜ਼ ਵਾਸਤੇ ਉਹਦੇ ਚ ਯੂਜ਼ ਹੁੰਦੀ ਹੈ ਇਹਦੇ ਚ ਮੈਂ ਸਾਰੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਬਾਦ ਦਿੰਨਾ ਮਿਸਟਰ ਅਬੀਮਨਿਉ ਰਾਣਾ ਸਾਡੇ ਜਿਹੜੇ ਅਮੋਲਕਦੀਪ ਇਨਸਪੈਕਟਰ CIA 1 اور ਉਹਨਾਂ ਦੀ ਸਾਰੀ ਟੀਮ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਇਹ ਕੀਤੀ ਜੇ ਤੁਹਾਨੂੰ ਯਾਦ ਹੋਵੇਗਾ ਇਹ ਮੁਕੱਦਮਾ ਨੰਬਰ 140 41223 ਦਾ ਹੈਗਾ 4th December ਦਾ ਇਹਦੇ ਸਭ ਤੋਂ ਪਹਿਲਾਂ ਆਪਾਂ ਪ੍ਰਿੰਸ ਨਾਮ ਦਾ ਇੱਕ ਡਰੱਗ ਪੈਡਲਰ ਸਿੰਥੈਟਿਕ ਡਰੱਗਸ ਨਾਲ ਫੜਿਆ ਜਿਸ 14500 ਗੋਲੀਆਂ ਫੜੀਆਂ ਗਈਆਂ ਉਹਦੀ ਪੁੱਛਗਿੱਛ ਤੋਂ ਇਨਵੈਸਟੀਗੇਸ਼ਨ ਤੋਂ ਅੱਗੇ ਅਸੀਂ ਔਰ ਲੋਕ ਫੜੇ ਮੇਜਰ ਸਿੰਘ ਇੱਕ ਸੀ ਗਵਿੰਦਵਾਲ ਜੇਲ੍ਹ ਦੇ ਵਿੱਚੋਂ ਉਹਨੂੰ ਅਰੈਸਟ ਕੀਤਾ ਪ੍ਰੋਡਕਸ਼ਨ ਵਾਰਂਟ ਤੇ ਲਿਆਇਆ ਹੈ ਉਹਦਾ ਫੋਨ ਵੀ ਅਸੀਂ ਰਿਕਵਰ ਕੀਤਾ ਉਸ ਤੋਂ ਬਾਅਦ ਬਲਜਿੰਦਰ ਸਿੰਘ ਆਕਾਸ਼ ਸੁਰਜੀਤ ਗੁਰਪ੍ਰੀਤ ਸਾਰੇ ਪੱਟੀ ਦੇ ਰਹਿਣ ਵਾਲੇ ਆ ਤੇ ਮੋਹਰ ਸਿੰਘ ਇੱਕ ਹਰੀਕੇ ਦਾ ਇਹ ਬੰਦੇ ਅਸੀਂ ਗ੍ਰਿਫਤਾਰ ਕੀਤੇ ਇਹਦੇ ਚ ਮਲਬਜ਼ਮ ਗੁਰਪ੍ਰੀਤ ਤੇ ਜਿਹੜਾ ਮੇਜਰ ਹੈ ਇਹਦੇ ਪੁੱਛ ਗਏ ਤਾਂ ਪਤਾ ਲੱਗਿਆ ਕਿ ਸਚਿਨ ਕੁਮਾਰ ਹੈਗਾ ਹਾਪੜ ਦਾ ਯੂਪੀ ਦੇ ਵਿੱਚ ਉਹ ਐਲੀਕੇਮ ਫਾਰਮਾ ਨਾਮ ਦੀ ਇੱਕ ਜਾਲੀ ਇਹਦੀ ਫਾਰਮਾ ਯੂਨਿਟ ਰਜਿਸਟਰਡ ਆਪਣੇ ਆਪ ਨੂੰ ਕਹਿੰਦਾ ਸੀ ਵਕਰਾਈ ਹੋਈ ਹੈ ਉਹ ਸਪਲਾਈ ਕਰਦਾ ਸੀਗਾ ਉਸ ਤੋਂ ਬਾਅਦ ਸਾਡੀ ਟੀਮ ਉੱਥੇ ਗਈ ਮਿਸਟਰ ਡੀਸੀਪੀ ਹਰਪ੍ਰੀਤ ਮੰਡੇਰ ਸਾਹਿਬ ਵੀ ਇਹਦੀ ਸੁਪਰਵੀਜ਼ਨ ਕਰਦੇ ਰਹੇ ਉਹਦੇ ਤੋਂ ਪਤਾ ਲੱਗਿਆ ਕਿ ਸਚਿਨ ਕੁਮਾਰ ਨੇ ਦੱਸਿਆ ਕਿ ਇੱਕ ਯੋਗੇਸ਼ ਨਾਮ ਦਾ ਬੰਦਾ ਹੈ ਜੋ ਕਿ ਮਾਨਸਾ ਜੇਲ੍ਹ ਦੇ ਵਿੱਚ ਲੋਜ ਹੈ ਸੀਗਾ ਉਹ ਵੀ ਯੂਪੀ ਦਾ ਹੀ ਰਹਿਣ ਵਾਲਾ ਹਾਪੜ ਦੇ ਕੋਲ ਦਾ ਉਹ ਮੇਨ ਇਹਨਾਂ ਦਾ ਕੋਆਰਡੀਨੇਟ ਕਰਾਉਂਦਾ ਸੀ ਸਾਰੀਆਂ ਇਹ ਡਰੱਗ ਸੇਲਸ ਉਹ ਯੁਗੇਸ਼ ਕੁਮਾਰ ਨੂੰ ਫਿਰ ਅਸੀਂ ਮਾਨਸਾ ਤੋਂ ਲੈ ਕੇ ਆਏ ਉਹਦੀ ਪੁੱਛਗਿੱਛ ਤੋਂ ਅੱਗੇ ਚੱਲੇ ਉਹਨੇ ਸਾਨੂੰ ਅੱਗੇ ਦੱਸਿਆ ਯੁਗੇਸ਼ ਨੇ ਤਾਂ ਸੱਚੇ ਨੇ ਕਿ ਗਲੌਸ ਫਾਰਮਾਸੂਟੀਕਲਸ ਇੱਕ ਅਹਮਦਾਬਾਦ ਗੁਜਰਾਤ ਦੇ ਵਿੱਚ ਇੱਕ ਮੈਨੂਫੈਕਚਰਿੰਗ ਯੂਨਿਟ ਹੈ ਜਿੱਥੋਂ ਇਹ ਸਾਰੀ ਇਲੀਗਲ ਰੈਡੀ ਸਿੰਥੈਟਿਕ ਡਰੱਗ ਆਉ ਆ ਰਹੀ ਹੈ ਫਿਰ ਟੀਮ ਅਸੀਂ ਉੱਥੇ ਸਪੈਸ਼ਲ ਭੇਜੀ ਔਰ ਇਹਦੇ ਚ ਕੋਈ ਡਾਕੂਮੈਂਟ ਸਾਨੂੰ ਮਿਲੇ ਜਿਹੜੀ ਐਲੀਕੇਮ ਦੇ ਯੁਕਤੇ ਜਿਹੜੇ ਹਾਪਰ ਤੋਂ ਇੱਕ ਹੋਰ ਗੱਲ ਪਤਾ ਲੱਗੀ ਕਿ ਹਾਪਰ ਤੋਂ ਪਹਿਲਾਂ ਇਹ ਆਗਰੇ ਜਾਂਦੀ ਸੀ ਆਗਰੇ ਦਾ ਇੱਕ ਆਕਾਸ਼ ਨਾਮ ਦਾ ਮੁਲਜ਼ਮ ਇਤਿ ਗ੍ਰਿਫਤਾਰ ਕੀਤਾ ਸੀ ਫਿਰ ਆਗਰੇ ਜਾ ਕੇ ਆਪਣੀ ਟੀਮ ਨੇ ਉੱਥੋਂ ਕਰਦੇ ਕਰਦੇ ਫਿਰ ਅਸੀਂ ਐਟਸ ਗੁਜਰਾਤ ਦੀ ਹੈਲਪ ਲਈ ਉਹਨਾਂ ਨੇ ਬੜੀ ਸਾਡਾ ਸਾਥ ਦਿੱਤਾ ਲੋਕਲ ਪੁਲਿਸ ਨੇ ਉੱਥੇ ਤੇ ਉੱਥੋਂ ਫਿਰੇ ਵੱਡੀ ਕਨਸਾਈਨਮੈਂਟ ਜਿਹੜੀ ਆ ਫਾਰਮਾਸੋਟਿਕਲ ਯੂਨਿਟ ਤੋਂ ਅਸੀਂ ਫੜ ਕੇ ਲਿਆਏ ਉੱਥੇ ਦੋ ਮੁਲਜ਼ਮ ਮਨੀਸ਼ ਤੇ ਇੱਕ ਰੇਖਾ ਇਹ ਦੋਨੇ ਬੰਦੇ ਉਹਨਾਂ ਨੇ ਉੱਥੇ ਜਾ ਕੇ ਯੂਨਿਟ ਆਪਣਾ ਸਟੈਬਲਿਸ਼ ਕੀਤਾ ਸੀ ਜੋ ਮੁੱਢਲੀ ਪੁੱਛ ਗਏ ਤੋਂ ਪਤਾ ਲੱਗਿਆ ਕਿ ਇਹ ਦਿੱਲੀ ਬੇਸ ਬੰਦੇ ਸੀਗੇ ਫਿਰ ਇਹਨਾਂ ਨੇ ਜਾ ਕੇ ਗੁਜਰਾਤ ਦੇ ਵਿੱਚ ਇਹ ਮੈਨੂਫੈਕਚਰਿੰਗ ਯੂਨਿਟ ਆਪਣਾ ਉੱਥੇ ਬਿਲਾ ਲਿਆ ਉਸ ਤੋਂ ਬਾਅਦ ਇਹਨਾਂ ਦੇ ਲਿੰਕੇਜ ਇਸ ਤਰ੍ਹਾਂ ਦੇ ਹੋ ਗਏ ਕਿ ਅਸੀਂ ਕਿਸ ਤਰ੍ਹਾਂ ਸਿੰਥੈਟਿਕ ਡਰੱਗਸ ਤੇ ਰੂਟ ਜਿਹੜਾ ਚੂਜ਼ ਕੀਤਾ ਇੱਕ ਫੋਲਡ ਫਾਰਮ ਯੂਪੀ ਦੇ ਵਿੱਚ ਹਾਪਰ ਆਗਰਾ ਫਿਰ ਪੰਜਾਬ ਤੋਂ ਇਹ ਨੂੰ ਮੈਂ ਬਹੁਤ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ ਇੱਕ ਬੜਾ ਵੱਡਾ ਕਾਟਲ ਸਮੈਸ਼ ਹੋਇਆ ਡਰੱਗਸ ਦਾ ਕੇ ਅਸੀਂ ਆਪਣੀ ਪੰਜਾਬ ਸਟੇਟ ਨੂੰ ਅਮਰitsar ਕਮਿਸ਼ਨਰੇਟ ਦੀ ਪੁਲਿਸ ਨੇ ਸਾਰੇ ਆਫਸਰਾਂ ਨੂੰ ਮੈਂ ਬਿਲੀ ਮੁਬਾਰਕਬਾਦ ਦਿੰਦਾ ਜਿਹੜਾ ਦਿਨ ਰਾਤ ਨਹੀਂ ਦੇਖਿਆ ਸਾਰੀ ਸਾਰੀ ਰਾਤ ਟਰੈਵਲ ਕੀਤਾ ਇਹੋ ਜੇ ਮੌਸਮ ਦੇ ਵਿੱਚ ਔਰ ਉੱਥੇ ਜਾ ਕੇ ਐਡੀ ਵੱਡੀ ਇਹ ਕਾਮਯਾਬੀ ਨੂੰ ਅੰਜਾਮ ਦਿੱਤਾ ਸਰ ਕਿੰਨੇ ਲੋਕ ਸਾਰਿਆਂ ਦੇ ਵਿੱਚ ਹੋ ਗਏ 12 ਲੋਕ ਮੈਂ ਤੁਹਾਨੂੰ ਦੱਸਿਆ ਜੀ 12 ਸਮਗਦਰ ਫੜੇ ਨਹੀਂ ਵੱਖ-ਵੱਖ ਜਗ੍ਹਾ ਤੋਂ ਪੰਜਾਬ ਯੂਪੀ ਗੁਜਰਾਤ ਸਭ ਤੋਂ ਏਜ ਵੀ ਉਹਦੇ ਜਿਹੜੀ ਆਪਦੇ ਵਿੱਚ ਉਹ ਬਣਾ ਰਹੇ ਸੀਗੇ ਕਿ ਕਿਹੜੀ ਦਵਾਈ ਬਣਾ ਰਹੇ ਸੀ ਜਿੱਥੀ ਆਰਦੇ ਦੇ ਇਹ ਅੰਦਰ ਸਾਥ ਨੂੰ ਵਾਈਟ ਲਾਈਨ ਲੱਗਣੀ ਕਿੰਨੇ ਚਿਰ ਤੋਂ ਉਹ ਕੰਮ ਕਰ ਰਿਹਾ तकरीबन 2 2 3 ਸਾਲ ਹੋ ਗਏ ਸੀ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ ਬੇਸਿਕਲੀ ਇਹ ਇੱਕ ਲਿਊਕ੍ਰੇਟਿਵ ਬਿਜ਼ਨਸ ਬਣ ਜਾਂਦਾ ਜੀ ਜਦੋਂ ਵੀ ਆਪਾਂ ਬਿਜ਼ਨਸ ਦੇ ਵਿੱਚ ਜਾਂਦੇ ਆ ਹਮੇਸ਼ਾ ਲੋਰ ਹੋ ਜਾਂਦਾ ਆਦਮੀ ਔਰ ਜਿਸ ਤਰ੍ਹਾਂ ਆਪਾਂ ਇਹ ਦੇਖਿਆ ਕਿ ਫੋਲਡ ਫਰਮਸ ਬਣਾ ਲਈਆਂ ਇਹਨਾਂ ਨੇ ਵੀ ਆਪਣੇ ਮਨ ਦੀ ਤਸੱਲੀ ਕਰ ਲਈ ਵੀ ਠੀਕ ਆ ਸੇਫ ਆ ਉੱਤੇ ਤੱਕ ਹਾਲਾਂਕਿ ਪਤਾ ਇਹਨਾਂ ਨੂੰ ਸੀਗਾ ਇਹ ਸਾਰੀ ਗੱਲ ਦਾ ਕਿਉਂਕਿ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਮੀਟਿੰਗਸ ਹੋਈਆਂ ਸੀਕ੍ਰੀਟ ਮੀਟਿੰਗਸ ਕਿ ਅਸੀਂ ਤੁਹਾਨੂੰ ਸਪਲਾਈ ਕਰਾਂਗੇ ਪੰਜਾਬ ਦੇ ਵਿੱਚ ਥੋੜੀ ਸਟ੍ਰਿੰਜੈਂਟ ਲਾਜ਼ ਕਰਕੇ ਇਹ ਵੀ ਸਾਨੂੰ ਜਿਹੜੇ ਡਰਗ ਕੰਟਰੋਲਰ ਤੇ ਡਰਗ ਇਨਸਪੈਕਟਰ ਅਸੀਂ ਤੋਂ ਨਾਲ ਲੈ ਕੇ ਗਏ ਸੀ ਨਾ ਵੀ ਜ਼ਰੂਰ ਮੈਂਸ਼ਨ ਕਰਨਾ ਚਾਹੀਦਾ ਇਸ ਤੇ ਚਾਹਾਂਗਾ ਕਿ ਡਰਗ ਕੰਟਰੋਲਰ ਪੰਜਾਬ ਔਰ ਡਾਕਟਰ ਸੇਖਾ ਜਿਹੜੇ ਉਹਨਾਂ ਦੇ ਆਈਐਸ ਆਫੀਸਰ ਨੇ ਸਾਡੇ ਉਹਨਾਂ ਨੇ ਬੜਾ ਸਾਡਾ ਸਪੋਰਟ ਦਿੱਤੀ ਔਰ ਨਾਲ ਸਾਡੀ ਟੀਮ ਹੋ ਗਈ ਕਿਉਂਕਿ ਟੈਕਨੀਕਲੀ ਉਹ ਸਾਰੀ ਅਸਿਸਟ ਕਰਦੀ ਰਹੀ ਟੀਮ ਨੂੰ ਉਹਨਾਂ ਨੇ ਇਹ ਗੱਲ ਦੱਸੀ ਕਿ ਪੰਜਾਬ ਦੇ ਵਿੱਚ ਕੁਝ ਇਨਸਟਰਕਸ਼ਨਸ ਤੇ ਕੁਝ ਜਿਹੜੀਆਂ ਲਾਇਸੈਂਸ ਦੀਆਂ ਸ਼ਰਤਾਂ ਨੇ ਉਹ ਕਾਫੀ ਸਟ੍ਰਿੰਜੈਂਟ ਕਰ ਦਿੱਤੀਆਂ ਗਈਆਂ ਉਸੇ ਗੱਲ ਤੋਂ ਇਹ ਆਪਾਂ ਨੇ ਗੱਲ ਸਾਹਮਣੇ ਆਈ ਹੈ ਕਿ ਵਾਇਆ ਯੂਪੀ ਰੂਟ ਇੱਕ ਕੋਟ ਫਾਰਮ ਲਾ ਕੇ ਤੇ ਉੱਥੋਂ ਘੁਮਾ ਕੇ ਪੰਜਾਬ 'ਚ ਆਈ ਅਹਰ ਉਹਨਾਂ ਦੀ ਸਪਲਾਈ ਜਿਹੜੀ ਹੋਈ ਹੈ ਅਹ ਬਾਈ ਰੋਡ ਵੀ ਦੇਖੀ ਯਾﾞﾞﾞਗਨਿਆ ਤੋਂ ਤੇ ਵਾਪਸ ਜੀ ਸੀ ਫਾਈਲਿੰਗ ਇਹਨਾਂ ਦੇ ਦੇਖੋ ਇਹਨਾਂ ਦਾ ਜੋ ਮੋਡ ਸਪਰੈਂਡ ਹੀ ਸਾਹਮਣੇ ਆਇਆ ਇਹ ਕੋਰੀਅਰ ਕਰਦੇ ਸੀਗੇ ਕੋਰੀਅਰ ਕਰਕੇ ਪਹਿਲਾਂ ਹਾਪਰ ਜਾਂਦੀ ਸੀ ਹਾਪਰ ਵਾਲਾ ਆਗਰੇ ਜਾਂ ਛੱਡਿਆ ਹੁੰਦਾ ਸੀ ਗੱਡੀ 'ਚ ਜਾਂ ਕਈ ਵਾਰ ਉਹ ਵੀ ਕੋਰੀਅਰ ਕਰ ਦਿੰਦਾ ਸੀ ਫਿਰ ਉਸ ਤੋਂ ਬਾਅਦ ਪੰਜਾਬ 'ਚ ਡਿਫਰੈਂਟ ਡਿਫਰੈਂਟ ਮੈਥਡਸ ਨਾਲ ਹੁੰਦੇ ਰਹੇ ਕਦੇ ਕੋਰੀਅਰ ਵੀ ਆਇਆ ਕੁਝ ਟ੍ਰੇਨ 'ਚ ਹੀ ਆਏ ਲੋਕ ਉਹ ਸਾਰਾ ਡਿਫਰੈਂਟ ਮੋਡ ਜੀ ਆਇਆ ਜਿਹੜੇ ਤੋਂ ਸਾਰਾ ਇਹ ਕਿਹੜੇ ਮੋਡ ਦੇ ਕੇ ਦਵਾਜਾ ਉਹ ਜਿਹੜਾ ਡੀਆਈਐਸ ਫਾਈਲ ਬੰਦੂ ਦੇਖੋ ਉਹ ਹੋਣਾ ਸੀ ਜਿਹੜਾ ਗਰਾਉਂਡ ਵਰਕ ਪਹਿਲਾਂ ਉਹਨਾਂ ਤੋਂ ਕੀਤਾ ਸੀਗਾ ਬੇਸਿਕਲੀ ਇਹ ਦਵਾਈਆਂ ਵਾਲੀ ਦੁਕਾਨ ਦਾ ਬਹੁਤਾ ਰੋਲ ਨਹੀਂ ਇੱਥੇ ਅਜੇ ਤੱਕ ਆਇਆ ਸੀਗਾ ਸਾਡੀ ਕਲਮੂ ਇਨਵੈਸਟੀਗੇਸ਼ਨ ਜਦੋਂ ਪਹਿਲਾਂ ਇੱਥੇ ਲੋਕ ਪੜ੍ਹੇ ਸੀਗੇ ਇਹ ਇੰਡੀਵਿਜੂਅਲ ਬੰਦੇ ਸੀ ਇੱਕ ਗੈਂਗ ਬਣਾ ਕੇ ਸਪਲਾਈ ਕਰ ਰਹੇ ਸੀਗੇ ਥਰੂ देयर ਓਨ ਚੈਨਲਸ ਉਹ ਸਾਰੇ ਸਮੈਸ਼ ਕੀਤੇ ਤਾਂ ਹੀ 12 ਬੰਦੇ ਫੜੇ ਗਏ ਵੱਖਰੇ ਵੱਖਰੇ ਉਹ ਦਵਾਈਆਂ ਵਾਲਾ ਜਿਹੜਾ ਹੈਗਾ ਉਹ ਸੀ ਡਰੱਗ ਵਾਲੀ ਟੀਮ ਨਾਲ ਲੈਟ ਕੇ ਹੁਣ ਅੰਮ੍ਰਿਤਸਰ ਲੈਵਲ ਤੇ ਜਿਹੜੀ ਲੋਕਲ ਸਾਡਾ ਕੋਈ ਵੀ ਰਹਿੰਦਾ ਲੂਜ਼ ਐਂਡ ਇਨਵੈਸਟੀਗੇਸ਼ਨ ਦਾ ਉਹ ਨਹੀਂ ਤਰਸ ਸਾਫ ਕਰਾਂ ਇਹ ਮੈਂ ਕੀ ਬੋਲਦਾ ਕਿ ਟੋਪਾ ਹੋਰੇ ਜਿਆਦਾ ਜਿੱਥੋਂ ਜਿਹੜੇ ਮੰਨਦੇ ਕਿ ਡੀਐਡ ਵੀ ਕੋਈ ਵੀ ਨਿਊ ਟ੍ਰੀਟ ਕਰੀ ਜਾ ਰਹੇ ਨਹੀਂ ਨਹੀਂ ਦੇਖੋ ਇਹ ਯੋਗੇਸ਼ ਕੁਮਾਰ ਫੜਿਆ ਜਿਹੜਾ ਮੈਂ ਤੁਹਾਨੂੰ ਦੱਸਿਆ ਇਹ ਫੜਿਆ ਮਾਨਸਾ ਜੇਲ ਜਿਹੜਾ ਲੌਜ ਸੀ ਫੜਿਆ ਇਹ ਸਿੰਥੈਟਿਕ ਡਰਗਸ ਸੀਗਾ ਉੱਥੇ ਕਿਤੇ ਨੇ ਜਾ ਕੇ ਕੋਈ ਨਾ ਕੋਈ ਆਪਣਾ ਸੋਰਸ ਬਣਾ ਕੇ ਇੱਕ ਪੂਨ ਦੀ ਅਵੇਲੇਬਿਲਟੀ ਨਾਲ ਇਹ ਕੰਮ ਚਲਾਇਆ ਕਿਉਂਕਿ ਉਹਦਾ ਉੱਥੇ ਪੁਰਾਣਾ ਲਿੰਕ ਤਾਂ ਸੀਗਾ ਹੀ ਸੋ ਉਹ ਵੀ ਨਾਲ ਸਾਰਾ ਨੈਟਵਰਕ ਸਮੈਸ਼ ਹੋਇਆ ਸਾਰਾ ਹੀਰੋਇਨ ਜਿਹੜੀ ਜਲਦਾ ਨਦੀ ਆ ਉਹਦੇ ਵਿੱਚ ਜਦੋਂ ਤੁਹਾਨੂੰ ਮਿਲਦਾ ਕਿ ਇਸ ਤਰ੍ਹਾਂ ਦੀਆਂ ਦਵਾਈਆਂ ਹੁੰਦੀਆਂ ਉਸ ਨੂੰ ਵਿੱਚ ਉਹਦੀ ਜਦਾ ਬੜਾ ਅਸਰ ਕਰਦੀ ਉਹ ਨਾਲ ਗੋਲੀਆਂ ਕਰਦੀ ਇਹ ਕੋਈ ਨਹੀਂ ਨਾ ਜੋ ਤੁਹਾਨੂੰ ਕਹਿੰਦਾ ਨਹੀਂ ਅਜੇ ਤੱਕ ਕੋਈ ਹੀਰੋਇਨ ਦੇ ਵਿੱਚ ਮਿਕਸਿੰਗ ਵਾਲੀ ਕੋਈ ਗੱਲ ਨਹੀਂ ਇਹ ਤੇ ਸਿੰਥੈਟਿਕ ਡਰਗ ਦਾ ਨੈਰੋਲ ਸੇਲ ਹੈ ਕਿਉਂਕਿ ਇਹਦਾ ਕਿੱਕ ਮਿਲਦੀ ਹੈ ਤੁਹਾਨੂੰ ਪਤਾ ਨਹੀਂ ਬਹਤਰਾ ਦਾ ਨਸ਼ਾ ਹੈ ਬਟ ਸਿੰਥੈਟਿਕ ਡਰਗ ਆਲਸੋ ਇਜ਼ ਅ ਵੈਰੀ ਫੇਟਲ ਕਾਈਂਡ ਆਫ ਜਿੱਤੇ ਜਿਆਦਾ ਇਨਾ ਜਲਦੀ ਤੇ ਬੋਡੀ ਨੂੰ ਬੜਾ ਹਾਰਮਫੁਲ ਹੈ ਜਾ ਦੇਖੋ ਅਸੀਂ ਵੈਸੇ ਦੇਖੀ ਨਹੀਂ 52 ਲੱਖ ਦੱਸ ਰਹੇ ਜੋ ਡਰਗ ਇਨਸਪੈਕਟਰ ਨੇ ਦੱਸੀ ਹੈ ਕਿ ਡਿਫਰੈਂਟ ਡਿਫਰੈਂਟ ਬਾਕਸੇਜ਼ ਨੇ ਡਿਫਰੈਂਟ ਡਿਫਰੈਂਟ ਸాల్ట్స్ ਨੇ ਬਟ ਓਵਰ ਆਲ ਦੋਨੇ ਸాల్ਟ ਨੇ ਨਾ ਨਾਮ ਡਿਫਰੈਂਟ ਦਿੱਤੇ ਗਏ ਨੇ ਬੜਾ ਇੱਕ ਹੋਰ ਨਵੀਂ ਚੀਜ਼ ਆਈ ਹੈ ਕਿ ਸాల్ਟ ਦਾ ਨਾਮ ਥੋੜਾ ਡਿਫਰੈਂਟ ਕਰਤਾ ਟਰੇਡਮਾਰਕ ਚੇਂਜ ਕਰ ਲਿਆ ਜਸਟ ਟੂ ਡਿਸੀਵ ਦੀ ਇਨਫੋਰਸਮੈਂਟ ਏਜੰਸੀ ਜਿਹੜਾ ਜਿਹੜੀ ਅਸਟਾ ਤੁਸੀਂ ਵਰਤੋਗ ਲਿਆ ਪੰਜਾਬ ਦੇ ਉਸ ਤੋਂ ਬੜੇ ਵੱਡੇ ਰਿਸ਼ਤੇ ਨਹੀਂ ਕਰ ਸਕਦੇ ਇਸ ਦਾ ਮਤਲਬ ਇਹ ਕਿ Gujarat ਦੇ ਵਿੱਚ ਵੀ ਇਸ ਤਰ੍ਹਾਂ ਦੇ ਹੋ ਸਕਦੇ ਨੇ ਯੂਨਿਟ ਜਿਹੜੇ ਉਹਨਾਂ ਨੂੰ ਅੰਦਰੋਂ ਕਰਦੇ ਭੁਲੇਖੇ ਦੇ ਰਾस्ते ਮੇਰੇ ਰਾस्ते ਤੋਂ ਮੈਂ ਕੰਮ ਉਹਨਾਂ ਜਿਹੜੇ ਜਿਹੜੀ ਤੁਹਾਨੂੰ ਤੁਹਾਨੂੰ ਉਹਨਾਂ ਨੇ ਕਰੀਏ ਉਸ ਵੱਲ ਧਿਆਨ ਨਹੀਂ ਦਿੱਤਾ ਨਹੀਂ ਨਹੀਂ ਦੇਖੋ ਆਪਾਂ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ ਪਰ ਸਾਡੀ ਟੀਮ ਨੇ ਜਰੂਰ ਦੱਸਿਆ ਕਿ ਉੱਥੇ ਵੀ ਇਹਨਾਂ ਦੀ ਸਰਚ ਹੋਈ ਸੀ ਦੋ ਦਿਨ ਪਹਿਲਾਂ ਔਰ NCB ਦਾ ਨੋਟਿਸ ਗਿਆ ਹੋਇਆ ਸੀਗਾ ਨੈਸ਼ਨਲ ਨਾਰਕੋਟਿਕ ਜਿਹੜਾ ਸਾਡਾ ਕੰਟਰੋਲ ਬਿਊਰੋ ਹੈਗੀ ਹੈ ਨੈਸ਼ਨਲ ਏਜੰਸੀ ਹੈ ਸੋ ਦੇਖੋ ਉਹ ਚੀਜ਼ਾਂ ਦਾ ਰਡਾਰ ਤੇ ਆ ਹੀ ਜਾਂਦੀਆਂ ਇਹ ਆਪਾਂ ਇਨਵੈਸਟੀਗੇਸ਼ਨ ਉਹਨਾਂ ਤੋਂ ਪਹਿਲਾਂ ਪਹੁੰਚ ਗਏ ਬਟ ਡੈਫੀਨਿਟਲੀ ਉਹਨਾਂ ਦੇ ਵੀ ਰਡਾਰ ਤੇ ਸੀ ਐਂ ਮੇਰੇ ਖਿਆਲ ਕੋਈ ਵੀ ਇਹੋ ਜੀ ਚੀਜ਼ ਤੇ ਨਹੀਂ ਮਤਲਬ ਟੀਮ ਨੂੰ ਤਾਂ ਕਿੰਨਾ ਕੰਮ ਕਰਨਾ ਕਿ ਕਿ ਬਹੁਤ ਜ਼ਿਆਦਾ ਪਈ ਹੈ ਇਹ ਜਿਹੜਾ ਬਹੁਤ ਪ੍ਰੋਬਲਮ ਬੁਟਾ ਬਣਦਾ ਚੱਲਦਾ ਹੈ ਪਰੰਤੂ ਸਾਰੇ ਲੋਕ ਲੈ ਕੇ ਬੱਚਿਆਂ ਦੇ ਮਾਨਸਿਕ ਵਿਹਾਰ ਹੋ ਜਾਂਦੇ ਹੈ ਫਿਰ ਮੈਚੂ ਗੱਲਾਂ ਉਹਹੀ ਜਿਹਾ ਬੜਾ ਡਰਾਵਾ ਕੰਪਲੈਕਸ ਹੈ ਜਿਹੜਾ ਸਿਫਰਿਕਸ ਅੰਦਰ ਐਂਟੀਗਿਟ ਕਰਦੇ ਆ ਦੇਖੋ ਭਾਈ ਸਾਹਿਬ ਗੱਲ ਬੜੀ ਸਿੰਪਲ ਹੈ ਅਸੀਂ ਤਾਂ ਬੜਾ ਹੁਣ ਪੈਰਵੀ ਦੇ ਉੱਤੇ ਵੀ ਬੜਾ ਫੋਕਸ ਦਿੱਤਾ ਹੋਇਆ ਹੈ ਸਾਡਾ ਸਪੈਸ਼ਲਿਸਟ ਪੈਰਵੀ ਸੈੱਲ ਹੈ ਬੀਜੀਪੀ ਸਾਹਿਬ ਨੇਾਰੇ ਪੰਜਾਬ ਦੇ ਵਿੱਚ ਹਰੇਕ ਡਿਸਟ੍ਰਿਕਟ ਦੇ ਵਿੱਚ ਬਣਾਇਆ ਗਿਆ ਜਿਹਦੀ ਕਮੋਨਿਟਰਿੰਗ ਆਪਣੇ ਡਿਸਟ੍ਰਿਕਟ ਪੁਲਿਸ ਚੀਫ ਦੇ ਲੈਵਲ ਤੇ ਹੁੰਦੀ ਹੈ ਮੈਨੂੰ ਨਹੀਂ ਲੱਗਦਾ ਕੋਈ ਇਹੋ ਜੀ ਗੱਲ ਹੋਊਗੀ ਔਰ ਜਿਹੜੇ ਇਹੋ ਜੇ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਨੇ ਇਹਨਾਂ ਨੂੰ ਤਾਂ ਬੜਾ ਉਹ ਕਹਿੰਦਾ ਸਾਰਾ ਤੁਹਾਨੂੰ ਮੈਂ ਦੱਸਿਆ ਕਿ ਡਰੱਗ ਇਨਸਪੈਕਟਰ ਵੀ ਨਾਲ ਸੀ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਹੀ ਰਿਕਵਰੀਆਂ ਹੋਈਆਂ ਐ ਇਟ ਇਜ਼ ਅ ਵੈਰੀ ਫੂਲ ਪ੍ਰੂਫ ਕੇਸ ਔਰ ਉੱਥੇ ਲੋਕਲ ਜੱਜ ਸਾਹਿਬ ਦੇ ਪਹਿਲਾਂ ਅਲਾਕਾ ਮੈਜਿਸਟ੍ਰੇਟ ਦੇ ਫਿਰ ਉਹਨਾਂ ਨੇ ਕਿਹਾ ਏ ਸੀ ਜੀ ਐਮ ਦੇ ਜਾਓ ਸਾਰੀ ਜਗ੍ਹਾ ਗੁਜਰਾਤ ਵੀ ਔਨ ਰਿਕਾਰਡ ਲਿਆ ਕੇ ਆਪਾਂ ਸਾਰੀ ਇਹ ਚੀਜ਼ ਲੈ ਕੇ ਆਏ ਆਈ ਥਿੰਕ ਇਹ ਬੜਾ ਵਧੀਆ ਕੇਸ ਹੈਗਾ ਆਪਣਾ ਐਵੀਡੈਂਸ ਵਾਈਜ਼ ਐਂਡ ਅਸੀਂ ਇਹਨੂੰ ਤਬਕਕ ਕਰ ਰਹੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਆਪਾਂ ਕਨਵਿਕਸ਼ਨ ਵੱਲ ਲੈ ਕੇ ਜਾਈਏ ਨਾ ਰਹਿਣਾ ਜ਼ਾਬਤ ਤੋਂ ਬਾਅਦ ਇਹਨੂੰ ਸਜ਼ਾ ਤਾਂ ਇਹਦੇ ਚ ਦੇ ਆਪਣੇ ਮੈਂ ਹੁਣ ਇੱਕਦਮ ਇਹਨੂੰ ਆਫੈਂਡ ਯਾਦ ਨਹੀਂ ਪਰ ਐਂਡੀਪੀਐਸ ਦੇ ਸਿੰਥੈਟਿਕ ਡਰੱਗਸ ਕਮਰਸ਼ੀਅਲ ਕੁਆਂਟੀਟੀ ਆ ਉਹਦੀ ਸਜ਼ਾ ਤਾਂ ਮੈਕਸਿਮਮ ਹੀ ਆ ਐਂਡੀਕੇਸ਼ਨ ਕਿੰਨਾ ਟਾਈਮ ਕਿੰਨਾ ਟਾਈਮ ਲਗਾਏ ਵੱਡੀ ਸਫਲਤਾ ਨੂੰ ਲੈ ਕੇ ਕਿੰਨੇ ਦਿਨ ਆਪਾਂ ਰੁੱਲਦੇ ਰਹੇ ਜੀ ਤੁਸੀਂ ਦੇਖੋ ਨਹੀਂ ਰੁੱਲਦੇ ਨਹੀਂ ਰਹੇ ਜੀ ਅਸੀਂ ਪ੍ਰੋਫੈਸ਼ਨਲੀ ਉਚਾਣਾ ਕੰਮ ਕਰਦੇ ਰਹੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਔਰ ਅੰਮ੍ਰਿਤਸਰ ਵਾਸਤੇ ਇੱਕ ਆਪਣੇ ਜਿਹੜੀ ਐ ਅਚੀਵਮੈਂਟ ਕਰਕੇ ਲਿਆਉਣੀ ਆ ਪੁਲਿਸ ਵਾਸਤੇ 4 ਤਰੀਕ 4 ਦਸੰਬਰ ਨੂੰ ਕੇਸ ਦਰਜ ਹੁੰਦਾ ਔਰ ਉਹਦੀ ਇਨਵੈਸਟੀਗੇਸ਼ਨ ਅੱਜ ਆਪਾਂ ਅ 24 ਤਰੀਕ ਦੇ ਵਿੱਚ ਬੈਠੇ ਆ ਉਹ ਇਹ ਸਾਰੀ ਮੈਂ ਟੀਮ ਨੂੰ ਦਿਲੀ ਮੁਬਾਰਕਬਾਦ ਬਹੁਤ ਵਧੀਆ 12000 ਦਾ ਇਕਰਾਰ ਹੋ ਗਿਆ ਹੋਰ ਲਾਤੀ ਹੋ ਸਕਦੀ ਨਹੀਂ ਉਹ ਲੋਗ ਇਕਰਾਰ ਹੋ ਸਕਦੇ ਨਹੀਂ ਦੇਖੋ ਪੈਸੇ ਤਾਂ ਹੈ ਹੀ ਐ ਮੈਂ ਤੁਹਾਨੂੰ ਦੱਸਿਆ ਛੋਟੇ ਛੋਟੇ ਕੜੀ ਲੱਗਦੇ ਟਾਈਮ ਲੱਗ ਜਾਂਦਾ ਜਿੱਦਾਂ ਤੁਸੀਂ ਇੱਥੇ ਦੇਖਿਆ ਹੁਣ ਜੇ 4 ਦਸੰਬਰ ਨੂੰ ਆਪਾਂ ਛੁੱਟ ਕਰਕੇ ਬੈਠ ਜਾਂਦੇ ਕਿ ਜੀ ਅਸੀਂ ਫੜ ਲਏ 4000 ਉਹ ਵੀ ਕਮਰਸ਼ੀਅਲ ਹੀ ਐ ਅਸੀਂ ਉੱਥੇ ਰੁਕ ਜਾਂਦੇ ਸਾਰੇ ਫਾਰਵਰਡ ਬੈਕਵਰਡ ਲਿੰਕੇਜਸ ਇੰਨੇ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤੇ ਆ ਅਮੋਲਕਦੀਪ ਨੇ ਦਿਨ ਰਾਤ ਲੱਗੇ ਰਹੀ ਸਾਰੇ ਕਿਉਂਕਿ ਅਮਰਸਰ ਪੰਜਾਬ ਦੇ ਵਿੱਚ ਰਿਪੋਰਟ ਕਰਤੀ ਸੀ ਜਾਂ ਥਰੂਆਊਟ ਇੰਡੀਆ ਦਾ ਸਹੀ ਹੋ ਰਿਹਾ ਤੇ ਇਹ ਲੱਗਾ ਬੜਾ ਕੁਝ ਨਹੀਂ ਅਜੇ ਤਾਂ ਦੇਖੋ ਅੰਮ੍ਰਿਤਸਰ ਦਾ ਤੇ ਤਰਨਤਾਰਨ ਦਾ ਐਂਗਲ ਆਪਣਾ ਪੰਜਾਬ 'ਚ ਹੈ ਮਾਨਸਾ ਜੇ ਲੜਾ ਤੁਹਾਨੂੰ ਦੱਸ ਦਿੰਦਾ ਉਹਨੂੰ ਅਸੀਂ ਸਾਰਾ ਡੀਪਲੀ ਇਨਵੈਸਟੀਗੇਟ ਕਰਾਂਗੇ ਕਿਉਂਕਿ ਟੀਮ ਨੂੰ ਟਾਈਮ ਬੜਾ ਲੱਗਿਆ ਟਰੈਵਲਿੰਗ ਦੇ ਵਿੱਚ ਸਾਰਾ ਕਰਦੇ ਕਰਾਉਂਦੇ ਸਾਰੀ ਇਨਵੈਸਟੀਗੇਸ਼ਨ ਔਨ ਰਿਪੋਰਟ ਲਿਹਾਣੀ ਐਵਿਡੈਂਸਸ ਉਹ ਸਾਰਾ ਟਾਈਮ ਲੱਗ ਜਾਂਦਾ ਹੁਣ ਇਹਨੂੰ ਅਸੀਂ ਬੈਠ ਕੇ ਆਰਮਨਰ ਰਿਮਾਂਡ ਦੇ ਵਿੱਚ ਇਹਨਾਂ ਦਾ ਸਾਰਾ ਅੱਗੇ ਜਿਹੜਾ ਲਿੰਕੇਜਸ ਉਹ ਡਵੈਲਪਰ ਇਹ ਪੈਪਰ ਦਾ ਆਪਾਂ ਜਿਹੜਾ ਚਾਰੋਂ ਪਾਸੇ ਹਾਲੇ ਕਿ ਪੁਲਿਸ ਰੱਖੀ ਹੋਈ ਹੈ ਚਾਰੋਂ ਪਾਸੇ ਜਿਹੜੇ ਬਲਾਕਨ ਫਰਾਗ ਸਟਿਲ ਜਿਹੜਾ ਅਸਰ ਬਹੁਤ ਜ਼ਿਆਦਾ ਕਾਹੋਸ ਜਿਹੜਾ ਹੋ ਰਿਹਾ ਕਿ ਕਿ ਵੇਖਿਆ ਹੈਗਾ ਪੈਂਟੂ ਜੀ ਅੱਜ ਜੀ ਚੱਟੀਆਂ ਚਲੋ ਨੂੰ ਉਹਦੇ ਵਾਸਤੇ ਹੋਰ ਮੈਨੇਜ ਕਰਨ ਵਾਸਤੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਉਹ ਮੈਨੇਜ ਕਰਨ ਵਾਸਤੇ ਕੀਤਾ ਜਾ ਦੇਖੋ ਮੈਂ ਇੱਕ ਵੈਸੇ ਨਾ ਮਤਲਬ ਬਹੁਤ ਫ੍ਰੈਂਕੀ ਗੱਲ ਕਰਾਂ ਟ੍ਰੈਫਿਕ ਜੇ ਜੈਮ ਲੱਗਦਾ ਤਾਂ ਉਹਦਾ ਸਾਰਾ ਬਲੇਮ ਵਿਜੀਬਲ ਇਨਫੋਰਸਮੈਂਟ ਏਜੰਸੀ ਪੁਲਿਸ ਤੇ ਪੈ ਜਾਂਦਾ ਜਦੋਂ ਕਿ ਟ੍ਰੈਫਿਕ ਦਾ ਮੇਨ ਕੰਮ ਹੈਗਾ ਰੋਡ ਇੰਜੀਨੀਅਰਿੰਗ ਸਾਈਨੇਜ ਗ੍ਰੀਨ ਲਾਈਟਸ ਛੋਟੇ ਕੱਟ ਦੇਣੇ ਚੌਕਾਂ ਤੋਂ ਜਾਂ ਕਿਤੇ ਵੀ ਵਿੱਚੋਂ ਡਾਇਵਰਸ਼ਨ ਦੇਣੀ ਆ ਹੋਰ ਕਰਨਾ ਉਹ ਕਾਰਪੋਰੇਸ਼ਨ ਦਾ ਵੀ ਬਹੁਤ ਵੱਡਾ ਰੋਲ ਆ ਹੋਰ ਏਜੰਸੀਜ਼ ਦਾ ਵੀ ਪੀਡਬਲੂਡੀ ਆ ਹੋਰ ਹੈ ਇਵਨ ਅਸੀਂ ਰੇਲਵੇ ਵਾਲਿਆਂ ਨੂੰ ਅਥਾਰਟिटीज ਨੂੰ ਰਿਕੁਐਸਟਿੰਗ ਮੈਂ ਕੀਤੀ ਸੀ ਕਿ ਥੋੜਾ ਸਮਾਂ ਦੇ ਦਿਓ ਸਟੱਡੀ ਕਰਵਾ ਲਈ ਪਰ ਉਹ ਕਹਿੰਦੇ ਸਾਡਾ ਤਾਂ ਟੈਂਡਰ ਨਿਕਲ ਗਿਆ ਹੁਣ ਜਿਹੜੀ ਤੁਸੀਂ ਟ੍ਰੈਫਿਕ ਦੀ ਗੱਲ ਕਰ ਰਹੇ ਹੋ ਤਾਂ ਇਹ ਹੀ ਹੈਗਾ ਸੀ ਲੌਂਗ ਵੀਕਐਂਡ ਮੈਂ ਤੁਹਾਡੇ ਨਾਲ ਸ਼ੇਅਰ ਕਰ ਤੁਸੀਂ ਵੀ ਮੇਰੇ ਨਾਲ ਐਗਰੀ ਕਰੋਗੇ ਸੈਟਰਡੇ ਸੰਡੇ ਮੰਡੇਸ ਕ੍ਰਿਸਮਸ ਦੂਸਰਾ ਹੈ ਨੀਆ ਸ਼ੋਭਾ ਯਾਤਰਾ ਸੀ ਕ੍ਰਿਸਮਸ ਕਰਕੇ ਉਹ ਸਾਰੇ ਹੀ ਨੇਚਰਲੀ ਸ਼ਹਿਰ ਦੇ ਮੇਨ ਏਰੀਆ ਦੇ ਵਿੱਚੋਂ ਲੰਘਦੇ ਆ ਥਰਡ ਸਾਡਾ ਪੁਆਇੰਟ ਸੀਗਾ ਕਿ ਬੀਆਰਟੀਐਸ ਨੂੰ ਕਿਸ ਤਰ੍ਹਾਂ ਸੀ ਯੂਜ਼ ਕਰਨਾ ਬਹੁਤ ਦੈਟ ਇਜ਼ ਅ ਸਪੇਸ ਜਿੱਥੇ ਬੰਦ ਪਈ ਹੈ ਮੈਂ ਉਹ ਆਲਰੇਡੀ ਟੇਕ ਅਪ ਕੀਤਾ ਸ਼ਾਇਦ ਉਹੀ ਕਰਕੇ ਮੈਂ ਦੁਬਾਰਾ ਮੈਂ ਇਹ ਨਹੀਂ ਕਹਿ ਰਿਹਾ ਵੀ ਸਾਡੀ ਜ਼ਿੰਮੇਵਾਰੀ ਨਹੀਂ ਅਸੀਂ ਜ਼ਿੰਮੇਵਾਰੀ ਤੋਂ ਭਜਦੇ ਨਹੀਂ ਪਰ ਤੁਸੀਂ ਇਹ ਦੇਖੋ ਕਿ 700 ਕੁਛ ਬੰਦੇ ਦਿਨ ਰਾਤ ਲੱਗੇ ਹੋਏ ਨੇ ਉਹਨਾਂ ਦੀ ਹੈਲਥ ਵੈਲ ਵੀ ਆਪਾਂ ਦੇਖੀਏ ਕਿ ਕਿਸ ਤਰ੍ਹਾਂ ਉਹ ਇੰਨਾ স্মੋਗ ਇਨਹੇਲ ਕਰ ਰਹੇ ਨੇ ਬਟ ਪ੍ਰੋਬਲਮ ਇਜ਼ ਵੀ ਆਪਾਂ ਦੇਸੀ ਪਾਸ਼ਾ ਚ ਕਹੀਏ ਕਿ ਪੁਲਿਸ ਆਫੀਸਰ ਉਹਨੂੰ ਗੱਡੀ ਨੂੰ ਰੈਗੂਲੇਟ ਤਾਂ ਕਰਕੇ ਨਾ ਸਕਦਾ ਪਰ ਉਹਦੇ ਕੋਲ ਕੋਈ ਇਹੋ ਜਿਹਾ ਵਾਇਆ ਮੀਡੀਆ ਨਹੀਂ ਕਿ ਉਹਨੂੰ ਚੁੱਕੇ ਆਪਾਂ ਸਾਈਡ ਤੇ ਕਰ ਦਈਏ ਵੀ ਜੀ ਇੱਥੋਂ ਨੰਗਾ ਦਈਏ ਜਾਂ ਉੱਥੇ ਕਰ ਦਈਏ that is all about road engineering ਉਹਦੇ ਵਾਸਤੇ ਮੈਂ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਟ੍ਰੈਫਿਕ ਦੀ ਮੀਟਿੰਗ ਪਹਿਲਾਂ ਹੋਈ ਸੀ ਪਰ ਉਹ ਨਹੀਂ ਆ ਸਕੇ ਹੁਣ ਮੈਂ ਫੇਰ ਉਹਨਾਂ ਨੂੰ ਬੇਨਤੀ ਕੀਤੀ ਹੈ ਸਿੰਸ ਉਹਨਾਂ ਕੋਲ ਵੀ ਚਾਰ ਜਗ੍ਹਾ ਪਰਪੋਚੰਦਾ ਉਹਨਾਂ ਨੇ ਮੈਨੂੰ ਅਸ਼ੋਰ ਵੀ ਕੀਤਾ ਕਿ ਆਪਾਂ ਇਕੱਠੇ ਬੈਠਾਂਗੇ ਮੈਂ ਕਿਹਾ ਸਾਨੂੰ ਦਿਓ so that ਛੋਟੀਆਂ ਛੋਟੀਆਂ ਪ੍ਰੋਬਲਮਸ ਹੁੰਦੀਆਂ ਹੁਣ ਇਵਨ BRTS ਨੂੰ ਅਸੀਂ ਓਨ ਗਰਾਉਂਡ ਆਪਣੇ ਲੈਵਲ ਤੇ ਕਰਦੇ ਬਟ ਲੀਗਲੀ ਇਟ ਹੈਸ ਟੂ ਆਰਡਰ ਹਨorable ਉਹਨਾਂ ਨੂੰ ਲਵਾਉਣਾ ਚਾਹੀਦਾ ਕਿ ਜਿੰਦਰ ਬੰਦ ਹੈ ਅਸੀਂ ਪਬਲਿਕ ਇੰਟਰਸਟ ਦੇ ਵਿੱਚ ਉਹਨੂੰ ਯੂਜ਼ ਕਰ ਸਕੀਏ ਸੋ ਥੈਟ ਅਸੀਂ ਪਬਲਿਕ ਕਨਵੀਨੀਅੰਸ ਨੂੰ ਤਰਜੀਹ ਦੇਈਏ ਕਰੋੜਾਂ ਦੀ ਲਾਗਤ ਦੇ ਨਾਲ ਕਰੋੜਾਂ ਦੀ ਲਾਗਤ ਨਾਲ ਕੀਮਤ ਦੇ ਦਾ ਪ੍ਰੋਜੈਕਟ ਜਿਹੜਾ ਬਣਾਉਣਾ ਸੀ ਲਗਾ ਆ ਗਿਆ ਗੱਲ ਇਹ ਕਰੋੜਾਂ ਦੀ ਹੋ ਕੇ ਟੇਕ ਹੋ ਗਿਆ ਚਲੋ ਨਹੀਂ ਹੋ ਗਿਆ ਸਰ ਯਾਰ ਦੇਖੋ ਮੈਂ ਕੱਜ ਵੈਸੇ ਗੱਲ ਕਰਾ ਇੰਨੀ ਅੱਛੀ ਆਪਣੀ ਰਿਕਵਰੀ ਹੋਈ ਆ ਆਪਾਂ ਕਿਸੇਨ ਫੇਰ ਵੀ ਕਰ ਲਾਂਗੇ ਆਪਾਂ ਮਸ਼ੀਨ ਮਸ਼ੀ ਵਾਲਾ ਕੰਮ ਦੇ ਉੱਤੇ ਵਧੀਆ ਕਰੀਏ ਤੁਸੀਂ ਐਪਰੀਸ਼ੀਏਟ ਕਰੋ ਹੁਣੇ ਲਾਈਵ ਚੱਲ ਰਿਹਾ 让我们 ਨਾਟ ਚੇਂਜ ਦੀ ਟਾਪਿਕ ਮੈਂ ਇਹਨਾਂ ਦਾ ਜਵਾਬ ਦੇ ਦਿੱਤਾ ਆਈ ਥਿੰਕ ਉਹ ਸਾਰਾ ਕੁਝ ਆ ਗਿਆ ਥੈਂਕ ਯੂ